ਸ਼ਾਮੀ 7 ਵਜੇ ਵਾਲੀਆਂ ਖਬਰਾਂ ਲੈ ਕੇ ਮੈਂ ਹਾਜ਼ਰ ਹਾਂ ਹਰਿੰਦਰ ਬਾਜਵਾ। ਇੱਕ ਨਜ਼ਰ ਚੋਣਵੀਆਂ ਖਬਰਾਂ ਤੇ। ਸੱਤ ਸੂਬਿਆਂ 'ਚ ਹੋਈਆਂ ਵਿਧਾਨ ਸਭਾਵਾਂ ਦੀਆਂ ਉਪ ਚੋਣਾਂ ਦੇ ਵਿੱਚ INDIA ਗੱਠਜੋੜ ਦੀ ਬੰਪਰ ਜਿੱਤ, ਭਾਰਤੀ ਜਨਤਾ ਪਾਰਟੀ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਹਾਰ ਤੋਂ ਬਾਅਦ ਲਗਾਤਾਰ ਸਿਆਸੀ ਆਗੂਆਂ ਦੀ ਬਿਆਨਬਾਜ਼ੀ ਜਾਰੀ। ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਨਤੀਜਿਆਂ ਨੂੰ ਲੈ ਕੇ ਦਿੱਤੀ ਆਪਣੀ ਪ੍ਰਤੀਕਿਰਿਆ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਪੱਛਮੀ ਦੀ ਜਿਮਨੀ ਚੋਣ ਜਿੱਤਣ ਤੇ ਪਾਰਟੀ ਵਰਕਰਾਂ ਤੇ ਲੋਕਾਂ ਨੂੰ ਦਿੱਤੀ ਵਧਾਈ। ਕੇਂਦਰ ਸਰਕਾਰ ਨੇ ਜੰਮੂ ਅਤੇ ਕਸ਼ਮੀਰ ਦੇ ਉਪ ਰਾਜਪਾਲ ਦੀਆਂ ਸ਼ਕਤੀਆਂ ਦੇ ਵਿੱਚ ਅੰਨ੍ਹਾ ਵਾਧਾ ਕੀਤਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਭਾਰਤ ਦੇ 7 ਸੂਬਿਆਂ ਦੀਆਂ 13 ਵਿਧਾਨ ਸਭਾ ਸੀਟਾਂ ਤੇ ਹੋਈਆਂ ਉਪ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਕਰਾਰੀ ਹਾਰ ਦਾ ਮੂੰਹ ਵੇਖਣਾ ਪਿਆ ਹੈ। ਭਾਰਤੀ ਜਨਤਾ ਪਾਰਟੀ ਦੇ ਹਿੱਸੇ 13 ਦੇ ਵਿੱਚੋਂ ਸਿਰਫ 2 ਸੀਟਾਂ ਆਈਆਂ, ਜਦਕਿ ਐਨਡੀਏ ਦੇ ਵੱਲੋਂ ਕੋਈ ਵੀ ਸੀਟ ਨਹੀਂ ਜਿੱਤੀ ਗਈ। ਇਸ ਦੇ ਮੁਕਾਬਲੇ INDIA ਗੱਠਜੋੜ ਦੀ ਬੰਪਰ ਜਿੱਤ ਹੋਈ ਹੈ। INDIA ਗੱਠਜੋੜ ਨੇ 13 ਚੋਂ 10 ਸੀਟਾਂ ਦੇ ਉੱਤੇ ਜਿੱਤ ਹਾਸਲ ਕੀਤੀ ਹੈ। ਇਸ ਜਿੱਤ ਦੇ ਨਾਲ ਹੀ ਭਾਰਤੀ ਜਨਤਾ ਪਾਰਟੀ ਨੂੰ ਲੋਕ ਸਭਾ ਚੋਣਾਂ ਤੋਂ ਬਾਅਦ ਇੱਕ ਹੋਰ ਵੱਡਾ ਝਟਕਾ ਲੱਗਿਆ ਤੇ ਦੂਜੇ ਪਾਸੇ ਹੀ ਇੱਕ ਮਹੀਨੇ ਦੇ ਅੰਦਰ ਅੰਦਰ INDIA ਗੱਠਜੋੜ ਨੂੰ ਢੋਲ ਵਜਾਉਣ ਤੇ ਲੱਡੂ ਵੰਡਣ ਦਾ ਇੱਕ ਹੋਰ ਮੌਕਾ ਮਿਲ ਗਿਆ। ਜੇਕਰ ਸੀਟਾਂ ਦੇ ਵਿਸਤਾਰ 'ਚ ਜਾਣਨ ਦੀ ਕੋਸ਼ਿਸ਼ ਕਰੀਏ ਤਾਂ ਕਾਂਗਰਸ ਨੇ 13 ਦੇ ਵਿੱਚੋਂ 4 ਸੀਟਾਂ ਜਿੱਤੀਆਂ ਨੇ, ਤ੍ਰਿਣਮੂਲ ਕਾਂਗਰਸ ਨੇ 4, ਆਮ ਆਦਮੀ ਪਾਰਟੀ ਨੇ 1 ਅਤੇ ਡੀਐਮਕੇ ਨੇ ਇੱਕ ਸੀਟ ਜਿੱਤੀ ਹੈ। ਇੱਕ ਸੀਟ ਜਿਹੜਾ ਹੋਰ ਦੇ ਖਾਤੇ 'ਚ ਆਈ ਹੈ, ਜਿਹੜੀ ਕਿ ਬਿਹਾਰ ਦੇ ਵਿੱਚ ਇੱਕ ਆਜ਼ਾਦ ਉਮੀਦਵਾਰ ਨੇ ਜਿੱਤੀ ਹੈ। ਵਿਸਤਾਰ 'ਚ ਗੱਲ ਕਰ ਲਈਏ, ਕਾਂਗਰਸ ਨੇ ਇਹਨਾਂ ਦੇ ਵਿੱਚੋਂ ਹਿਮਾਚਲ ਦੀਆਂ 2 ਵਕਾਰੀ ਸੀਟਾਂ ਜਿੱਤੀਆਂ ਨੇ, ਜਿਹਦੇ ਵਿੱਚ ਡੇਰਾ ਤੋਂ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਦੀ ਧਰਮਪਤਨੀ ਕਮਲੇਸ਼ ਠਾਕੁਰ ਨੇ ਸੀਟ ਜਿੱਤੀ ਹੈ। ਡੇਰਾ ਸੀਟ ਜਿਹੜੀ ਆ ਬੜਾ ਵਕਾਰ ਦਾ ਸਵਾਲ ਸੀ। ਆਜ਼ਾਦ ਉਮੀਦਵਾਰਾਂ ਵੱਲੋਂ ਭਾਜਪਾ 'ਚ ਜਾਣ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ ਤੇ ਇਸ ਦੇ ਉੱਤੇ ਵੱਡਾ ਜਿਹੜਾ ਉਹ ਕਾਂਗਰਸ ਨੇ ਇਹ ਸੀਟ ਜਿੱਤ ਕੇ ਆਪਣੇ ਖਾਤੇ 'ਚ ਕੀਤੀ। ਇਸੇ ਤਰ੍ਹਾਂ ਨਾਲ ਹੀ ਨਾਲਾਗੜ੍ਹ ਸੀਟ ਦੇ ਉੱਤੋਂ ਕਾਂਗਰਸ ਦੇ ਬਾਵਾ ਹੁਰੀ ਜਿਹੜੇ ਆ ਉਹ ਜਿੱਤੇ ਆ। ਇੱਕ ਸੀਟ ਜਿਹੜੀ ਹੈ, 3 ਸੀਟਾਂ ਤੇ ਹਿਮਾਚਲ 'ਚ ਚੋਣ ਹੋਈ ਸੀ, ਇੱਕ ਸੀਟ ਭਾਰਤੀ ਜਨਤਾ ਪਾਰਟੀ ਨੇ ਜਿੱਤੀ ਹੈ ਜਿਹੜੀ ਕਿ ਹਮੀਰਪੁਰ ਹੈ। 2 ਸੀਟਾਂ ਕਾਂਗਰਸ ਆਪਣੇ ਕਬਜ਼ੇ 'ਚ ਕਰਨ 'ਚ ਕਾਮਯਾਬ ਰਹੀ ਹੈ, ਜਿਹੜੀ ਕਿ ਆਜ਼ਾਦ ਉਮੀਦਵਾਰਾਂ ਵੱਲੋਂ ਪਹਿਲਾਂ ਜਿੱਤੀਆਂ ਗਈਆਂ ਸਨ। ਵਕਾਰੀ ਸੀਟ ਡੇਰਾ ਸੀ, ਜਿੱਥੇ ਮੁੱਖ ਮੰਤਰੀ ਸੁੱਖੂ ਦੀ ਧਰਮ ਪਤਨੀ ਕਮਲੇਸ਼ ਠਾਕੁਰ ਚੋਣ ਮੈਦਾਨ 'ਚ ਸਨ। ਉਹਨਾਂ ਨੇ ਇਹ ਸੀਟ ਜਿੱਤ ਲਈ ਹੈ। ਸ਼ੁਰੂਆਤੀ ਰੁਝਾਨਾਂ ਦੇ ਵਿੱਚ ਉਹ ਪਿੱਛੇ ਚੱਲਦੇ ਰਹੇ, ਪਰ ਅਖੀਰ ਤੱਕ ਉਹ 9000 ਦੇ ਕਰੀਬ ਵੋਟਾਂ ਦੇ ਫਰਕ ਨਾਲ ਜਿੱਤ ਗਏ। ਉੱਥੇ ਹੀ ਗੱਲ ਕਰ ਲੈਂਦੇ ਹਾਂ ਪੰਜਾਬ ਦੇ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ, ਜਿੱਥੇ ਆਮ ਆਦਮੀ ਪਾਰਟੀ ਨੇ 37,000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਸ਼ੀਤਲ ਕੁਮਾਰ ਅੰਗੁਰਾਲ ਨੂੰ ਹਰਾਇਆ ਹੈ। ਭਾਰਤੀ ਜਨਤਾ ਪਾਰਟੀ ਇਸ ਸੀਟ ਨੂੰ ਹਰ ਹਾਲ 'ਚ ਜਿੱਤਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਭਾਰਤੀ ਜਨਤਾ ਪਾਰਟੀ 37,323 ਵੋਟਾਂ ਦੇ ਫਰਕ ਦੇ ਨਾਲ ਇਹ ਸੀਟ ਹਾਰ ਚੁੱਕੀ ਹੈ। ਇਸ ਨਾਲ ਹੀ ਗੱਲ ਕਰ ਲਈਏ ਡੀਐਮਕੇ ਨੇ, ਤਾਮਿਲਨਾਡੂ ਦੀ ਡੀਐਮਕੇ ਜਿਹੜੀ ਹੈ ਇੱਕ ਸੀਟ ਜਿੱਤਣ 'ਚ ਕਾਮਯਾਬ ਹੋਈ ਹੈ। ਤਾਮਿਲਨਾਡੂ 'ਚ ਇੱਕੋ ਹੀ ਸੀਟ ਦੇ ਉੱਤੇ ਚੋਣ ਹੋਈ ਸੀ, ਜਿਸ ਦੇ ਵਿੱਚ ਤਾਮਿਲਨਾਡੂ ਦੀ ਵਿਕਾਰਾਵੰਡੀ ਸੀਟ ਹੈ ਜਿਹੜੀ ਉਹ ਜਿੱਤੀ ਹੈ। ਅਨੀਯੂਰ ਸਿਵਾ ਜਿਹੜੇ ਆ ਉਹਨਾਂ ਨੇ ਇਹ ਸੀਟ ਜਿੱਤੀ ਹੈ।
ਇਸੇ ਨਾਲ ਹੀ ਪੱਛਮੀ ਬੰਗਾਲ ਦੇ ਵਿੱਚ ਜਿਹੜਾ ਮਮਤਾ ਬੈਨਰਜੀ ਦੀ ਅਗਵਾਈ ਵਾਲੀ ਪਾਰਟੀ ਤ੍ਰਿਣਮੂਲ ਕਾਂਗਰਸ ਨੇ ਚਾਰੇ ਦੀਆਂ ਚਾਰ ਸੀਟਾਂ ਜਿੱਤ ਲਈਆਂ ਨੇ, ਜਿਹਦੇ ਵਿੱਚ ਰਾਏਗੰਜ, ਰਾਣਾਘਾਟ ਦੱਖਣ, ਬਾਗਦਾ, ਮਨੀਕਤਾਲ ਜਿਹੜੀ ਆ ਸ਼ਾਮਲ ਹੈ। ਉਸੇ ਨਾਲ ਹੀ ਉੱਤਰਾਖੰਡ ਦੀਆਂ ਦੋ ਸੀਟਾਂ ਸੀ, ਜਿਹਦੇ ਵਿੱਚੋਂ ਕਾਂਗਰਸ ਚੋਂ ਜਿਹੜਾ ਉਹ ਬੀਜੇਪੀ 'ਚ ਗਏ ਵਿਧਾਇਕ ਸੀਗੇ, ਉਹ ਸੀਟ ਹਾਰ ਗਏ ਨੇ। ਕਾਂਗਰਸ ਨੇ ਬਦਰੀਨਾਥ ਦੀ ਸੀਟ ਇੱਕ ਵਾਰ ਫਿਰ ਆਪਣੇ ਕਬਜ਼ੇ 'ਚ ਕਰ ਲਈ ਹੈ। ਇਸੇ ਨਾਲ ਹੀ ਜਿਹੜੀ ਹੈ ਕਾਂਗਰਸ ਦੇ ਲਖਪਤ ਸਿੰਘ ਜਿਹੜੇ ਆ ਭੋਟਲਾ, ਉਹ ਇਹ ਚੋਣ ਜਿੱਤੇ ਆ ਬਦਰੀਨਾਥ ਤੋਂ। ਇਸੇ ਨਾਲ ਹੀ ਮੰਗਲ ਰੋਲਾ ਸੀਟ ਹੈ, ਜਿੱਥੋਂ ਕਾਜੀ ਮੁਹੰਮਦ ਨਿਜ਼ਾਮੂਦੀਨ ਜਿਹੜੇ ਹੈ ਉਹ ਕਾਂਗਰਸ ਦੇ ਜਿੱਤੇ, ਹਾਲਾਂਕਿ 400 ਵੋਟ ਦੇ ਫਰਕ ਦੇ ਨਾਲ ਇਹ ਚੋਣ ਜਿੱਤੀ ਗਈ ਹੈ। ਤਾਂ ਕਾਂਗਰਸ ਨੇ ਚਾਰ ਸੀਟਾਂ ਜਿੱਤੀਆਂ ਨੇ, ਤ੍ਰਿਣਮੂਲ ਕਾਂਗਰਸ ਨੇ ਚਾਰ ਜਿੱਤੀਆਂ ਨੇ। ਇਸੇ ਤਰ੍ਹਾਂ ਨਾਲ ਹੀ ਆਮ ਆਦਮੀ ਪਾਰਟੀ ਅਤੇ ਡੀਐਮਕੇ ਨੇ ਕ੍ਰਮਵਾਰ ਇੱਕ ਇੱਕ ਸੀਟ ਆਪਣੇ ਖਾਤੇ 'ਚ ਪਾਈ ਹੈ। ਉਸੇ ਨਾਲ ਹੀ ਬਿਹਾਰ ਦੀ ਰਪੋਲੀ ਸੀਟ ਹੈ ਜਿਹੜੀ, ਉੱਥੇ ਆਜ਼ਾਦ ਉਮੀਦਵਾਰ ਜਿਹੜੇ ਹੈ ਉਹਨਾਂ ਨੇ ਇਹ ਚੋਣ ਜਿੱਤੀ ਹੈ। ਉਹਨਾਂ ਨੇ ਜਨਤਾ ਦਲ ਯੂਨਾਈਟਿਡ ਦੇ ਉਮੀਦਵਾਰ ਨੂੰ ਹਰਾਇਆ ਹੈ। ਸ਼ੰਕਰ ਸਿੰਘ ਜਿਹੜੇ ਆ ਆਜ਼ਾਦ ਉਮੀਦਵਾਰ ਜਿੱਤੇ। ਇੱਥੇ ਜਨਤਾ ਦਲ ਯੂਨਾਈਟਿਡ ਅਤੇ ਰਾਸ਼ਟਰੀ ਜਨਤਾ ਦਲ ਦੋਵਾਂ ਨੂੰ ਵੱਡਾ ਝਟਕਾ ਲੱਗਿਆ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ, INDIA ਗੱਠਜੋੜ ਦੀ ਲੋਕ ਸਭਾ ਚੋਣਾਂ ਤੋਂ ਬਾਅਦ ਇਹ ਦੂਜੀ ਧਮਾਕੇਦਾਰ ਜਿੱਤ ਹੈ। ਹਾਲਾਂਕਿ ਲੋਕ ਸਭਾ ਚੋਣਾਂ ਦੇ ਵਿੱਚ ਉਹ ਸੱਤਾ ਤੇ ਤਾਂ ਨਹੀਂ ਸੀ ਪਹੁੰਚ ਸਕੀ, ਪਰ ਸੱਤਾ ਦੇ ਕਾਫੀ ਨੇੜੇ INDIA ਗੱਠਜੋੜ ਪਹੁੰਚ ਗਿਆ ਸੀ। ਹੁਣ 10 ਵਿਧਾਨ ਸਭਾ ਜਿਹੜੀਆਂ ਸੀਟਾਂ ਜਿੱਤਣ ਦੇ ਨਾਲ INDIA ਗੱਠਜੋੜ ਦੇ ਵਿੱਚ ਭਾਰੀ ਉਤਸ਼ਾਹ ਹੈ। ਖਾਸ ਕਰਕੇ ਹਿਮਾਚਲ ਅਤੇ ਉੱਤਰਾਖੰਡ ਦੀਆਂ ਸੀਟਾਂ ਜਿੱਤਣ ਤੋਂ ਬਾਅਦ ਕਾਫੀ ਜਿਹੜਾ ਉਹਨੂੰ ਉਤਸ਼ਾਹ ਮਿਲਿਆ। ਇਸੇ ਨਾਲ ਹੀ ਭਾਜਪਾ ਨੇ ਦੋ ਸੀਟਾਂ ਜਿੱਤੀਆਂ ਨੇ, ਹਮੀਰਪੁਰ ਹਿਮਾਚਲ ਪ੍ਰਦੇਸ਼ ਦੀ ਅਤੇ ਦੂਜੀ ਜਿਹੜੀ ਹੈ ਮੱਧ ਪ੍ਰਦੇਸ਼ ਦੀ ਅਮਰਾਵਾੜਾ ਸੀਟ ਹੈ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਜਿੱਤਣ 'ਚ ਕਾਮਯਾਬ ਹੋਈ ਹੈ। ਰੁਖ ਕਰਦੇ ਹਾਂ ਅਗਲੀ ਖਬਰ। ਅਗਲੀ ਖਬਰ ਵੀ ਵੱਡੀ ਸਿਆਸੀ ਖਬਰ ਹੈ। ਭਾਰਤ ਸਰਕਾਰ ਨੇ, ਕੇਂਦਰੀ ਗ੍ਰਹਿ ਵਿਭਾਗ ਨੇ ਜੰਮੂ ਕਸ਼ਮੀਰ ਦੇ ਉਪ ਰਾਜਪਾਲ ਦੀਆਂ ਸ਼ਕਤੀਆਂ 'ਚ ਵਾਧਾ ਕੀਤਾ ਹੈ। ਉਹਨਾਂ ਦੇ ਕੰਮਕਾਜ ਅਤੇ ਕਾਰੋਬਾਰੀ ਨਿਯਮਾਂ ਦੇ ਵਿੱਚ ਜਿਹੜਾ ਸੋਧ ਕਰਦਿਆਂ ਹੋਇਆਂ ਉਹਨਾਂ ਦੀਆਂ ਸ਼ਕਤੀਆਂ ਨੂੰ ਵਧਾ ਦਿੱਤਾ ਹੈ। ਹੁਣ ਜੰਮੂ ਕਸ਼ਮੀਰ ਦੇ ਰਾਜਪਾਲ ਕੋਲ ਵਧੇਰੇ ਸ਼ਕਤੀਆਂ ਹੋਣਗੀਆਂ। ਗ੍ਰਹਿ ਮੰਤਰਾਲੇ ਨੇ ਜੰਮੂ ਕਸ਼ਮੀਰ ਦੇ ਉਪ ਰਾਜਪਾਲ ਦੇ ਕਾਰੋਬਾਰ ਦੇ ਨਿਯਮਾਂ ਵਿੱਚ ਸੋਧ ਕਰਕੇ ਪ੍ਰਸ਼ਾਸਨਿਕ ਭੂਮਿਕਾ ਦਾ ਦਾਇਰਾ ਵਸੀਹ ਕੀਤਾ ਹੈ, ਵਧਾਇਆ। ਸੋਧ ਦੇ ਤਹਿਤ ਉਪ ਰਾਜਪਾਲ ਨੂੰ police, public order, All India Service, IAS ਨਾਲ ਸੰਬੰਧਿਤ ਮਾਮਲਿਆਂ ਵਿੱਚ ਵਧੇਰੇ ਸ਼ਕਤੀਆਂ ਦਿੱਤੀਆਂ ਗਈਆਂ ਨੇ। ਕੇਂਦਰ ਸਰਕਾਰ ਨੇ ਜੰਮੂ ਅਤੇ ਕਸ਼ਮੀਰ ਨੂੰ ਦਿੱਲੀ ਵਾਂਗ ਸੰਵਿਧਾਨਿਕ ਅਧਿਕਾਰ ਦੇਣ ਦੀ ਤਿਆਰੀ ਕਰ ਲਈ ਹੈ। ਹੁਣ ਜੰਮੂ ਅਤੇ ਕਸ਼ਮੀਰ ਦੇ ਉਪ ਰਾਜਪਾਲ ਨੂੰ ਵੀ ਦਿੱਲੀ ਦੇ ਉਪ ਰਾਜਪਾਲ ਵਾਂਗ ਪ੍ਰਸ਼ਾਸਨਿਕ ਸ਼ਕਤੀਆਂ ਦਿੱਤੀਆਂ ਜਾਣਗੀਆਂ। ਇੱਥੇ ਵੀ ਸਰਕਾਰ ਉਪ ਰਾਜਪਾਲ ਦੀ ਇਜਾਜ਼ਤ ਤੋਂ ਬਿਨਾਂ ਟਰਾਂਸਫਰ ਪੋਸਟਿੰਗ ਨਹੀਂ ਕਰ ਸਕੇਗੀ। ਗ੍ਰਹਿ ਮੰਤਰਾਲੇ ਨੇ ਜੰਮੂ ਅਤੇ ਕਸ਼ਮੀਰ ਪੁਨਰਗਠਨ ਐਕਟ 2019 ਦੀ ਧਾਰਾ 55 ਦੇ ਤਹਿਤ ਸੋਧੇ ਹੋਏ ਨਿਯਮਾਂ ਨੂੰ ਸੂਚਿਤ ਕੀਤਾ ਹੈ, ਜਿਸ ਵਿੱਚ ਉਪ ਰਾਜਪਾਲ ਨੂੰ ਸ਼ਕਤੀਆਂ ਦੇਣ ਲਈ ਨਵੇਂ ਸੈਕਸ਼ਨ ਸ਼ਾਮਲ ਕੀਤੇ ਗਏ ਨੇ। ਹਾਲਾਂਕਿ ਜੰਮੂ ਕਸ਼ਮੀਰ ਦੇ ਪੁਨਰਗਠਨ ਤੋਂ ਬਾਅਦ ਤੋਂ ਹੁਣ ਤੱਕ ਚੋਣਾਂ ਨਹੀਂ ਹੋਈਆਂ, ਪਰ ਜਦੋਂ ਵੀ ਚੋਣਾਂ ਹੁੰਦੀਆਂ ਨੇ ਤੇ ਸਰਕਾਰ ਬਣਦੀ ਆ, ਉਹ ਉਪ ਰਾਜਪਾਲ ਕੋਲ ਚੁਣੀ ਗਈ ਸਰਕਾਰ ਨਾਲੋਂ ਵਧੇਰੇ ਸ਼ਕਤੀਆਂ ਹੋਣਗੀਆਂ। ਇਹਨਾਂ ਸ਼ਕਤੀਆਂ ਦੀ ਬਿਲਕੁਲ ਉਹੀ ਹਾਲ ਰਹੇਗੀ ਜਿਹੜੀ ਇਹ ਦਿੱਲੀ ਵਿੱਚ ਹੋਣੀ ਹੈ। ਇਹ ਬੜਾ ਕਹਿ ਸਕਦੇ ਹਾਂ ਕਿ ਘਾਤਕ ਕਦਮ ਹੈ ਜਿਹੜਾ ਕੇਂਦਰ ਸਰਕਾਰ ਚੁੱਕਣ ਜਾ ਰਹੀ ਹੈ। ਜੰਮੂ ਕਸ਼ਮੀਰ ਵਰਗੇ ਸੰਵੇਦਨਸ਼ੀਲ ਸੂਬੇ ਦੇ ਵਿੱਚ ਅਜਿਹੀਆਂ ਸ਼ਕਤੀਆਂ ਉਪ ਰਾਜਪਾਲ ਨੂੰ ਦੇ ਦੇਣੀਆਂ ਸੱਤਾ ਦਾ ਕੇਂਦਰੀਕਰਨ ਕਰਦੀਆਂ ਨੇ ਤੇ ਭਾਰਤ ਦੇ ਜਿਹੜਾ ਯੂਨੀਅਨ ਹੋਣ ਦੇ ਉੱਤੇ ਸਵਾਲ ਪੈਦਾ ਕਰਦੀਆਂ ਨੇ, ਸੰਘੀ ਢਾਂਚੇ ਦੇ ਉੱਤੇ, ਫੈਡਰਲ ਸਟਰਕਚਰ ਦੇ ਉੱਤੇ ਵੱਡਾ ਕਹਿ ਸਕਦੇ ਹਾਂ ਕਿ ਸਵਾਲ ਖੜਾ ਕਰਦੀਆਂ ਨੇ। ਜੰਮੂ ਕਸ਼ਮੀਰ ਨੂੰ ਪੁਨਰ ਰਾਜ ਦਾ ਦਰਜਾ ਦਿੱਤਾ ਜਾਣਾ ਚਾਹੀਦਾ ਹੈ। ਜਾਂਦੇ ਜਾਂਦਿਆਂ ਗੱਲ ਕਰ ਲੈਂਦੇ ਆ ਸਾਊਦੀ ਅਰਬ ਤੋਂ ਆਈ ਮੰਦਭਾਗੀ ਖਬਰ ਦੀ। ਸਾਊਦੀ ਅਰਬ ਦੇ ਵਿੱਚ ਚੰਗੇ ਰੋਜ਼ਗਾਰ ਅਤੇ ਚੰਗੇ ਭਵਿੱਖ ਦੀ ਤਲਾਸ਼ ਦੇ ਵਿੱਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਨੌਜਵਾਨ ਨੇ ਖੁਦਕੁਸ਼ੀ ਕਰ ਲਈ ਹੈ, ਜਿਸ ਦਾ ਸਮਾਚਾਰ ਪ੍ਰਾਪਤ ਹੋਣ ਤੋਂ ਬਾਅਦ ਪਰਿਵਾਰ ਦੇ ਵਿੱਚ ਦੁੱਖ ਦੀ ਲਹਿਰ ਹੈ। ਮਾਮਲਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਗੜ੍ਹਸ਼ੰਕਰ ਨੇੜਲੇ ਪਿੰਡ ਗੋਲੀਆਂ ਦਾ ਹੈ, ਜਿੱਥੋਂ ਦੇ ਵਸਨੀਕ ਨੌਜਵਾਨ ਪਰਮਜੀਤ ਸਿੰਘ ਥਿੰਦ ਉਰਫ ਪੰਮਾ 23 ਸਾਲ ਵੱਲੋਂ ਸਾਊਦੀ ਅਰਬ ਵਿਖੇ ਫਾਹਾ ਲੈ ਕੇ ਖੁਦਕੁਸ਼ੀ ਕਰਨ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਪਰਮਜੀਤ ਸਿੰਘ ਰੋਜੀ ਰੋਟੀ ਲਈ ਵਿਦੇਸ਼ ਗਿਆ ਸੀ। ਦੱਸਿਆ ਜਾ ਰਿਹਾ ਕਿ ਉਕਤ ਨੌਜਵਾਨ ਘਰ ਦੀ ਸਮੱਸਿਆ ਨੂੰ ਲੈ ਕੇ ਕਾਫੀ ਪਰੇਸ਼ਾਨ ਰਹਿੰਦਾ ਸੀ। ਨੌਜਵਾਨ ਦੀ ਮੌਤ ਦੀ ਖਬਰ ਸੁਣਦੇ ਹੀ ਪਰਿਵਾਰ ਅਤੇ ਇਲਾਕੇ ਦੇ ਵਿੱਚ ਮਾਤਮ ਛਾ ਗਿਆ ਹੈ। ਬੁਲੇਟਿਨ ਦੇ ਅਖੀਰ ਤੋਂ ਪਹਿਲਾਂ ਇੱਕ ਨਜ਼ਰ ਇੱਕ ਵਾਰ ਫੇਰ ਚੋਣਵੀਆਂ ਖਬਰਾਂ ਤੇ। ਸੱਤ ਸੂਬਿਆਂ ਦੇ ਵਿੱਚ ਹੋਈਆਂ ਵਿਧਾਨ ਸਭਾ ਦੀਆਂ ਉਪ ਚੋਣਾਂ ਦੇ ਵਿੱਚ 13 ਤੋਂ 10 ਸੀਟਾਂ ਜਿੱਤ ਕੇ INDIA ਗੱਠਜੋੜ ਇੱਕ ਵਾਰ ਫੇਰ ਗਦਗਦ ਹੈ। ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਜੰਮੂ ਅਤੇ ਕਸ਼ਮੀਰ ਦੇ ਉਪ ਰਾਜਪਾਲ ਦੀਆਂ ਸ਼ਕਤੀਆਂ ਦੇ ਵਿੱਚ ਅਥਾਹ ਵਾਧਾ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਜਿਮਨੀ ਚੋਣ ਜਿੱਤਣ ਤੋਂ ਬਾਅਦ ਪੰਜਾਬ ਵਾਸੀਆਂ ਨੂੰ ਤੇ ਜਲੰਧਰ ਵਾਸੀਆਂ ਨੂੰ ਵਧਾਈ ਦਿੱਤੀ ਹੈ। ਤੁਸੀਂ ਜੁੜੇ ਰਹੋ Lok Point News ਦੇ ਨਾਲ। ਧੰਨਵਾਦ।